ਤੇ ਜਦੋਂ ਅ, ਬੁਲਾਈ ਆ ਮੀਟਿੰਗ ਤਿੰਨ ਤਰੀਕ ਦੀ, ਉਹ ਮੀਟਿੰਗ ਚੱਲਦੇ ਦੇ ਵਿੱਚ ਸੀਐਮ ਸਾਹਿਬ ਉੱਠ ਕੇ।
ਦਸ ਤੋਂ ਬਾਰਾਂ ਥਾਵਾਂ ਤੇ ਹਾਲੇ ਵੀ ਮੋਰਚੇ ਡਟੇ ਬੈਠੇ ਨੇ, ਉਸ ਦੇ ਬਾਰੇ ਸਮੂਹਕ ਫੈਸਲਾ ਕਰਕੇ ਕੋਈ ਰਣਨੀਤੀ ਬਣਾਓ।
ਰਸਤੇ 'ਚ ਅਲੱਗ-ਅਲੱਗ ਕਿਸਾਨਾਂ ਦੇ ਜਿਹੜੇ ਅੰਦੋਲਨ ਆ ਰਹੇ ਸੀ ਟਰਾਲੀਆਂ, ਉਹਨਾਂ ਨੂੰ ਰੋਕਿਆ ਗਿਆ ਵਾ। ਜਿੱਥੇ ਟਰਾਲੀਆਂ ਰੁਕੀਆਂ ਹੋਈਆਂ, ਉੱਥੇ ਰੁਕੀਆਂ ਹੋਈਆਂ ਸਾਈਡ ਤੇ ਬੈਠੇ ਨੇ। ਅੱਗੇ ਵੀ ਲੈ ਕੇ ਗਿਆ, ਦਿੱਲੀ ਤੱਕ ਲੈ ਕੇ ਗਿਆ, ਨੈਸ਼ਨਲ ਇੰਟਰਨੈਸ਼ਨਲ ਤੱਕ ਆਵਾਜ਼ ਲੈ ਕੇ ਗਿਆ। ਆਵਾਜ਼ ਸਾਡੀ ਪਹਿਲਾਂ ਵੀ ਚਲੀ ਗਈ ਹੈ। ਇਹਨਾਂ ਨੂੰ ਲੱਗਦਾ ਵੀ ਦਬਾਉਣ ਨਾਲ ਆਵਾਜ਼ ਦਬ ਜਾਊ, ਉਹ ਦਬਦੀ ਨਹੀਂ ਹੁੰਦੀ।
ਭਗਵੰਤ ਮਾਨ ਸਰਕਾਰ ਨੇ ਕਿਸਾਨ ਅੰਦੋਲਨ ਨੂੰ ਜ਼ਬਰ ਦੇ ਰਸਤੇ ਕੁਚਲਣ ਦਾ ਰਾਹ ਲਿੱਤਾ ਸੀ। ਗਈ ਹੈ ਮੀਟਿੰਗ 'ਚ ਸਮੂਹਕ ਫੈਸਲਾ ਲਵਾਂਗੇ, ਜੋ ਸਾਰੀ ਸਥਿਤੀ ਹੈ ਉਹਦਾ ਜਾਇਜ਼ਾ ਲੈ ਕੇ ਸਾਂਝਾ ਫੈਸਲਾ।
ਸਾਡੀ ਤਾਂ ਜ਼ਿੰਮੇਵਾਰੀ ਹੈਗੀ ਆ।
ਸਤਿ ਸ਼੍ਰੀ ਅਕਾਲ ਜੀ। Ludhiana ਦੇ ਕਿਸਾਨ ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਅੱਜ ਮੀਟਿੰਗ ਬਿਠਾਈ ਗਈ ਹੈ, ਐਮਰਜੈਂਸੀ ਮੀਟਿੰਗ ਬਿਠਾਈ ਗਈ ਹੈ। ਕੀ ਕਾਰਨ ਹੈ ਮੀਟਿੰਗ ਬਿਠਾਉਣ ਦਾ, ਸਾਰੀ ਗੱਲਬਾਤ ਕਰਦੇ ਹਾਂ। ਅ, ਪ੍ਰਧਾਨ ਸਾਹਿਬ, ਮੀਟਿੰਗ ਬਿਠਾਈ ਗਈ ਐਮਰਜੈਂਸੀ, ਕੀ ਕਾਰਨ ਕੀ ਪੈ ਗਿਆ?
ਕੱਲ ਦੀ ਜਿਹੜੀ ਸਥਿਤੀ ਬਣੀ ਆ ਅੰਦੋਲਨ ਦੀ, ਉਹਦੇ ਉੱਤੇ ਅ, ਵਿਚਾਰ ਆ ਤੇ ਜਿਵੇਂ ਅ, ਸਰਕਾਰ ਦਾ ਬਿਹੇਵੀਅਰ ਹੋਇਆ ਵਾ, ਜਿਵੇਂ ਜਿਵੇਂ ਫਟਫਰਾਈ ਕੀਤੀ ਆ, ਤੇ ਉਹ ਤੇ ਸਾਰਾ ਅੱਜ ਅਗਲੇ ਅੰਦੋਲਨ ਤੇ ਇਹ ਰਣਨੀਤੀ ਬਣਾਈ ਜਾਊ। ਐਮਰਜੈਂਸੀ ਮੀਟਿੰਗ ਹੈ।
ਪ੍ਰਧਾਨ ਸਾਹਿਬ, ਇਸ ਦਾ ਕੀ ਕਾਰਨ ਹੋ ਗਿਆ ਕਿ ਜਿਹੜੇ ਕਿ ਅੱਜ ਕਿਸਾਨਾਂ ਨੂੰ ਜਿਹੜੇ ਕਿ ਧਰਨੇ ਲਾਉਣੇ ਪਏ? ਕੱਲ ਸੀਐਮ ਮਾਨ ਦਾ ਮ- ਮਾਤਾ ਜੀ ਦਾ ਕਾਫਲਾ ਵੀ ਰੋਕਿਆ ਗਿਆ ਸੀਗਾ, ਉਸ ਨੂੰ ਲੈ ਕੇ ਵੀ ਕਾਫੀ ਡਿਟੇਨ ਕੀਤੇ ਗਏ ਆ ਕਿਸਾਨ। ਕੀ ਕੀ ਲੱਗਦਾ ਕੀ ਕੀ ਲੱਗਦਾ ਕਿ ਸਰਕਾਰ ਕਿਤੇ ਨਾ ਕਿਤੇ ਮਜਬੂਰੀ ਹੋਊਗਾ?
ਦੇਖੋ, ਉਹਨਾਂ ਨੂੰ ਅਠਾਰਾਂ ਮੰਗਾਂ ਲਿਖ ਕੇ ਦਿੱਤੀਆਂ, ਉਹ ਤੇ ਮੀਟਿੰਗ ਬੁਲਾਈ। ਪੰਜ ਤਰੀਕ ਦਾ ਸਾਡਾ ਅੰਦੋਲਨ ਸੀ ਤੇ ਜਦੋਂ ਅ, ਬੁਲਾਈ ਆ ਮੀਟਿੰਗ ਤਿੰਨ ਤਰੀਕ ਦੀ, ਉਹ ਮੀਟਿੰਗ ਚੱਲਦੇ ਦੇ ਵਿੱਚ ਸੀਐਮ ਸਾਹਿਬ ਉੱਠ ਕੇ, ਜਿਹੜੀ ਕਹਿੰਦੇ ਟੇਬਲ ਟਾਕ ਨਾਲ ਹੱਲ ਹੁੰਦਾ, ਤੇ ਟੇਬਲ ਟਾਕ ਤਾਂ ਕਰਨ ਗਈ ਸੀ ਐਸਕੇਐਮ, ਉੱਥੋਂ ਉੱਠ ਕੇ ਤੇ ਪੰਜ ਤਰੀਕ ਦਾ ਜਿਹੜਾ ਅੰਦੋਲਨ ਆ ਫਿਰ ਅਸੀਂ ਉਹ ਆਪਣਾ ਜਾਰੀ ਰੱਖਿਆ। ਤੇ ਜਦੋਂ ਉਹਨਾਂ ਦਾ ਜਿਹੜਾ ਬਿਹੇਵੀਅਰ ਆ, ਕਹਿਣੀ ਤੇ ਕਥਨੀ ਜਿਹੜਾ ਫਰਕ ਆਇਆ, ਉਹ ਸਾਹਮਣੇ ਆ ਗਿਆ ਲੋਕਾਂ ਦੇ। ਪਹਿਲਾਂ ਕਹਿੰਦਾ ਕਿਸਾਨਾਂ ਦੇ ਨਾਲ ਆ, ਤੇ ਜਿਹੜੇ ਸਾਡੇ ਨਾਲ ਮੀਟਿੰਗ ਕਰ ਰਹੇ, ਰਾਤ ਨੂੰ ਸਾਨੂੰ ਚੱਕਣ ਦੀ ਕੋਸ਼ਿਸ਼ ਕਰ ਰਹੇ ਆ। ਸਾਰੇ ਕਾਫੀ ਕਿਸਾਨ ਡਿਟੇਨ ਕੀਤੇ ਨੇ। ਰਸਤੇ 'ਚ ਅਲੱਗ-ਅਲੱਗ ਕਿਸਾਨਾਂ ਦੇ ਜਿਹੜੇ ਅੰਦੋਲਨ ਆ ਰਹੇ ਸੀ ਟਰਾਲੀਆਂ, ਉਹਨਾਂ ਨੂੰ ਰੋਕਿਆ ਗਿਆ ਵਾ। ਜਿੱਥੇ ਟਰਾਲੀਆਂ ਰੁਕੀਆਂ ਹੋਈਆਂ, ਉੱਥੇ ਰੁਕੀਆਂ ਹੋਈਆਂ ਸਾਈਡ ਤੇ ਬੈਠੇ ਨੇ। ਜਿੱਥੇ ਕਿ ਐਤਕੀ ਐਸਕੇਐਮ ਦੇ ਸਾਫ਼ ਸੀਗਾ ਵੀ ਚੌਂਤੀ ਸੈਕਟਰ ਜਾਣਾ, ਕਿਸੇ ਦਾ ਘਿਰਾਓ ਨਹੀਂ, ਕਿਸੇ ਦਾ ਅ, ਆਪਣਾ ਸੜਕ ਨਹੀਂ ਰੋਕਣੀ। ਜਿੱਥੇ ਵੀ ਅ, ਅ, ਸਰਕਾਰ ਨੇ ਆ ਕੇ ਰੱਖੀ, ਪੁਲਿਸ ਨੇ ਰੋਕਿਆ, ਉੱਥੇ ਸਾਈਡ ਤੇ ਬੈਠ।
ਰਵਨੀਤ ਸਿੰਘ ਬਿੱਟੂ ਦਾ ਵੀ ਬਿਆਨ ਆਉਂਦਾ, ਹੱਕ 'ਚ ਬਿਆਨ ਆਉਂਦਾ, ਕਿਸ ਤਰ੍ਹਾਂ ਦੇ ਦਿਓ?
ਦੇਖੋ, ਜਿਹੜਾ ਵੀ ਅ, ਕਿਸਾਨੀ ਨਾਲ ਗੱਲ ਕਰਦਾ ਉਹਨੂੰ ਬਿਆਨ ਦੇਣ ਦਾ ਹੱਕ ਹੈਗੀ ਆ। ਜਿਹਨੂੰ ਠੀਕ ਲੱਗ ਰਿਹਾ ਉਹ ਬਿਆਨ ਦੇ ਰਿਹਾ। ਅਸੀਂ ਸਾਰਾ ਸਵਾਗਤ ਕਰਦੇ ਹਾਂ, ਸਾਡੀ ਕਿਸਾਨੀ ਦੀ ਗੱਲ ਸੁਣੀ ਜਾਵੇ। ਜਿੱਥੇ ਸੈਂਟਰ ਸਰਕਾਰ ਨਾ ਆਊਗੀ, ਉਹਨਾਂ ਨੂੰ ਵੀ ਸੁਣਨ ਨੂੰ ਕਹਾਂਗੇ।
ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਅੱਗੇ ਤਾਂ ਦਿੱਲੀ ਰਾਜਧਾਨੀ ਤੱਕ ਤੱਕ ਰੋਕਦੇ ਸੀਗੇ ਤੇ ਹੁਣ ਚੰਡੀਗੜ੍ਹ ਰਾਜਧਾਨੀ ਤੱਕ ਵੀ ਰੋਕਿਆ ਜਾ ਰਿਹਾ ਕਿਸਾਨ।
ਪੰਜਾਬ ਨੂੰ ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਨਾ ਦਿੱਲੀ ਵਾਲੀ ਗੱਲ ਕਰਨ ਨੂੰ ਤਿਆਰ ਆ, ਨਾ ਚੰਡੀਗੜ੍ਹ ਕਰਨ ਨੂੰ ਤਿਆਰ ਆ। ਹਾਲਾਤ ਬੱਤਰ ਤੋਂ ਬਹੁਤ ਜ਼ਿਆਦਾ ਵਿਗੜ ਰਹੇ।
ਹੂੰ। ਪ੍ਰਧਾਨ ਸਾਹਿਬ, ਕੀ ਕੀ ਲੱਗਦਾ ਕਿ ਕਿਸਾਨ ਦੀ ਆਵਾਜ਼ ਅੱਗੇ ਤੱਕ ਪਹੁੰਚ ਪਾਏਗੀ ਜਾਂ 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 ਪਿੰਡਾਂ ਦੇ ਵਿੱਚ ਹੀ ਆਵਾਜ਼ਾਂ ਰਹਿ ਜਾਏਗੀਆਂ?
ਦੇਖੋ, ਇਹ ਰਣਨੀਤੀ ਬਣਾ ਰਿਹਾ ਐਸਕੇਐਮ, ਅੱਗੇ ਵੀ ਲੈ ਕੇ ਗਿਆ, ਦਿੱਲੀ ਤੱਕ ਲੈ ਕੇ ਗਿਆ, ਨੈਸ਼ਨਲ ਇੰਟਰਨੈਸ਼ਨਲ ਤੱਕ ਆਵਾਜ਼ ਲੈ ਕੇ ਗਿਆ। ਆਵਾਜ਼ ਸਾਡੀ ਪਹਿਲਾਂ ਵੀ ਚਲੀ ਗਈ ਹੈ। ਇਹਨਾਂ ਨੂੰ ਲੱਗਦਾ ਵੀ ਦਬਾਉਣ ਨਾਲ ਆਵਾਜ਼ ਦਬ ਜਾਊ, ਉਹ ਦਬਦੀ ਨਹੀਂ ਹੁੰਦੀ।
ਪ੍ਰਧਾਨ ਸਾਹਿਬ, ਕੱਲ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਯੂਨੀਅਨ ਦੇ ਕਾ- ਕਾਫੀ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਅ, ਕਾ- ਕਾਰਪੋਰੇਟ ਖਰਾਬ ਕੀਤੇ ਗਏ, ਅਲੱਗ-ਅਲੱਗ ਰਾਜਾਂ ਦੇ ਵੀ ਹੋਰ ਵੀ ਕਿਸਾਨ ਜਿਹੜੇ ਕਿ ਧਰਨੇ ਤੇ ਬੈਠੇ ਨੇ।
ਦੇਖੋ, ਅਲੱਗ-ਅਲੱਗ ਤਰ੍ਹਾਂ ਦੇ ਅਸੀਂ ਬੈਠੇ ਆ। ਜਿਹੜਾ ਅੱਜ ਦਾ ਅੰਦੋਲਨ ਆ, ਇਹਦੇ ਤੇ ਸਾਡਾ ਵਾਚ ਆ, ਇਹਦੇ ਵਾਸਤੇ ਮੀਟਿੰਗ ਰੱਖੀ ਆ। ਇਹਦੇ ਤੁਹਾਨੂੰ ਥੋੜੀ ਦੇਰ ਤੱਕ ਸਾਰੀ ਗੱਲ ਸਾਹਮਣੇ ਆ ਜਾਊ।
ਕੀ ਫੈਸਲਾ ਲਿਆ ਜਾਏਗਾ ਅੱਜ ਮੀਟਿੰਗ ਐਮਰਜੈਂਸੀ ਬੁਲਾਈ ਗਈ ਹੈ?
ਮੀਟਿੰਗ ਕਰ ਲਈ ਹੈ, ਮੀਟਿੰਗ 'ਚ ਸਮੂਹਕ ਫੈਸਲਾ ਲਵਾਂਗੇ, ਜੋ ਸਾਰੀ ਸਥਿਤੀ ਹੈ ਉਹਦਾ ਜਾਇਜ਼ਾ ਲੈ ਕੇ ਸਾਂਝਾ ਫੈਸਲਾ ਬਣਾਵਾਂਗੇ।
ਜੀ, ਕੱਲ ਕੱਲ ਕਾਫੀ ਸਰ ਅ, ਕਿਸਾਨਾਂ ਨੂੰ ਡਿਟੇਨ ਕੀਤਾ ਗਿਆ, ਡਿਟੇਨ ਕਰਕੇ ਜਿਹੜਾ ਕਿ ਹਿਰਾਸਤ ਵਿੱਚ ਲਿਆ। ਕਿਸ ਤਰ੍ਹਾਂ ਦੇ ਦੋ ਚੀਜ਼ ਨੂੰ ਕਿ ਕਿਸਾਨ ਇੱਕ ਰਾਜਸਥਾਨ ਰਾਜਧਾਨੀ ਤੱਕ ਨਹੀਂ ਜਾ ਸਕਿਆ, ਦਿੱਲੀ ਤਾਂ ਬੜੀ ਦੂਰ ਦੀ ਗੱਲ ਸੀਗੀ।
ਦੇਖੋ, ਭਗਵੰਤ ਮਾਨ ਸਰਕਾਰ ਨੇ ਕਿਸਾਨ ਅੰਦੋਲਨ ਨੂੰ ਜ਼ਬਰ ਦੇ ਰਸਤੇ ਕੁਚਲਣ ਦਾ ਰਾਹ ਲਿੱਤਾ ਸੀ। ਉਹਨੂੰ ਐਸੀ ਦਹਿਸ਼ਤ ਪਾ ਕੇ ਕਿਸਾਨ ਲਹਿਰ ਨੂੰ ਚੁੱਪ ਕਰਾ ਦੂੰਗਾ, ਪਰ ਫਿਰ ਵੀ ਕਿਸਾਨ ਸੜਕਾਂ ਤੇ ਉਤਰੇ ਨੇ। ਪੰਜਾਬ 'ਚ ਅੱਠ ਦਸ ਤੋਂ ਬਾਰਾਂ ਥਾਵਾਂ ਤੇ ਹਾਲੇ ਵੀ ਮੋਰਚੇ ਡਟੇ ਬੈਠੇ ਨੇ। ਉਸ ਦੇ ਬਾਰੇ ਸਮੂਹਕ ਫੈਸਲਾ ਕਰਕੇ ਕੋਈ ਰਣਨੀਤੀ ਬਣਾਵਾਂਗੇ।
ਹੂੰ ਕੀ ਕੀ ਅੱਜ ਛੇ ਵਜੇ ਦਾ ਮੀਟਿੰਗ ਤੇ ਕਿਹੜਾ ਵੱਡਾ ਫੈਸਲਾ ਲਿੱਤਾ ਜਾਏਗਾ ਜਥੇਬੰਦੀਆਂ ਵੱਲੋਂ?
ਦੇਖੋ, ਸਮੂਹਕ ਫੈਸਲਾ ਕਰਕੇ ਜੋ ਆਊਗਾ ਤੁਹਾਡੇ ਸਾਹਮਣੇ ਆ ਜਾਊਗਾ, ਪ੍ਰੈਸ ਕਾਨਫਰੰਸ।
ਜਿਹੜੀ ਮੀਟਿੰਗ ਕਰ ਰਹੇ ਆ, ਇਹ ਜਿਹੜੀ ਪੰਜ ਤਰੀਕ ਦਾ ਪ੍ਰੋਗਰਾਮ ਸੀ ਉਹਦੇ ਤੇ ਰੋਸ਼ਨੀ ਤੇ ਕਰ ਰਹੇ ਆ। ਜਿੱਦਾਂ ਜਿੱਦਾਂ ਦੀ ਸਰਕਾਰ ਦਾ ਬਿਹੇਵੀਅਰ ਰਿਹਾ ਤਿੰਨ ਵਾਲੀ ਮੀਟਿੰਗ ਦਾ, ਉਸ ਤੋਂ ਬਾਅਦ ਸਰਕਾਰ ਦਾ ਤਿੰਨ ਦੀ ਰਾਤ ਦਾ ਚਾਰ ਨੂੰ ਜਿਹੜੀ ਫੜੋ ਫੜਾਈ ਕੀਤੀ ਆ, ਜਿੱਦਾਂ ਦੇ ਡੈਮੋਕ੍ਰੈਟਿਕ ਤਰੀਕੇ ਨਾਲ ਸਾਨੂੰ ਰੋਕਿਆ, ਅੰਦੋਲਨ ਕਰਦੇ ਰੋਕਿਆ ਗਿਆ, ਉਹ ਨਾਨ ਡੈਮੋਕ੍ਰੈਟਿਕ ਗੱਲ ਆ, ਉਹਦੇ ਸਾਹਮਣੇ ਲੈ ਕੇ ਆਵਾਂਗੇ। ਜਿਹੜੇ ਸਥਿਤੀ ਨਾਲ ਸਾਡੇ ਕਿਸਾਨਾਂ ਨੂੰ ਘਰੋਂ ਘਰੀ ਚੱਕਿਆ, ਉਹਦਾ ਸਾਰਾ ਵਿਸ਼ੇਸ਼ ਸਾਰਾ ਅੱਜ ਸੰਮੇਲਨ ਹੋਊਗਾ। ਸਾਰੇ ਆਪਣੇ ਆਪਣੇ ਆਗੂ ਅੱਜ ਇਕੱਠੇ ਹੋਏ ਨੇ। ਕਾਫੀ ਦੇਰ ਬਾਅਦ ਸਾਡਾ ਤਾਲਮੇਲ ਨਹੀਂ ਸੀ, ਅੱਜ ਐਮਰਜੈਂਸੀ ਕੰਡੀਸ਼ਨ ਤਾਲਮੇਲ ਕੀਤਾ ਤੇ ਅਸੀਂ ਹੁਣ ਮੀਟਿੰਗ ਡਿਸਕਸ ਕਰਾਂਗੇ। ਤੁਹਾਨੂੰ ਥੋੜੀ ਦੇਰ ਤੱਕ ਸਾਰੀ ਇਹਦੀ ਜਿਹੜੀ ਆਊਟਪੁੱਟ ਆ ਉਹ ਕਰ ਦੱਸ ਦਾਂਗੇ।
ਪਿਛਲੀ ਸਰਕਾਰ ਰਹੀਆਂ ਕਦ ਤੱਕ ਕਿਹੋ ਜਿਹੇ ਸਮੇਂ ਦੇ ਪਿਛਲੀ ਸਰਕਾਰ ਰਹੀਆਂ ਨੇ, ਅੱਜ ਤੱਕ ਅਜਿਹਾ ਕਦੇ ਅੰਦੋਲਨ ਪੋਸੀਬਲ ਹੋਏ ਕੀਤੇ ਨੇ?
ਦੇਖੋ, ਪੁਰਾਣੇ ਸਮੇਂ ਕਦੇ ਬਾਨਵੇਂ ਤਰਾਨਵੇਂ ਵਾਲੀ ਸਰਕਾਰਾਂ ਵੇਲੇ ਕਿਤੇ ਇਹੋ ਜਿਹਾ ਕੀ ਕੀਤਾ ਹੀ, ਉਸ ਤੋਂ ਬਾਅਦ ਇਹੋ ਜਿਹੀ ਸਰਕਾਰ ਹਮੇਸ਼ਾ ਟੇਬਲ ਟਾਕਸ ਤੇ ਮੇਨਟੇਨ ਰੱਖਦੀ ਆ। ਕਿਸਾਨ ਜਥੇਬੰਦੀਆਂ ਵੀ ਟੇਬਲ ਟਾਕਸ ਤੇ ਰੱਖਦੀਆਂ ਨੇ ਵੀ ਵੱਧ ਤੋਂ ਵੱਧ ਲੋਕਾਂ ਨੂੰ ਨਾ ਪਰੇਸ਼ਾਨ ਕਰਕੇ ਟੇਬਲ ਤੇ ਗੱਲ ਕੀਤੀ ਜਾਵੇ। ਜਿਹੜੀ ਸਰਕਾਰ ਕਹਿੰਦੀ ਸੀ ਟੇਬਲ ਤੇ ਬੈਠ ਜਾਓ, ਪੰਜ ਤਰੀਕ ਦਾ ਅੰਦੋਲਨ ਕਰਕੇ ਤਿੰਨ ਤਰੀਕ ਰੱਖੀ, ਤਾਂ ਵੀ ਅਸੀਂ ਵਿਦਆਊਟ ਅੰਦੋਲਨ ਉਹਨਾਂ ਨੂੰ ਟੇਬਲ ਤੇ ਬੈਠੇ। ਉਹਦੇ ਬੈਠੇ ਹੋਏ ਅੰਦੋਲਨ ਦੇ ਵਿੱਚ ਸਰਕਾਰ ਜਦੋਂ ਉੱਠ ਕੇ ਗਈ ਆ, ਹੁਣ ਕਦਰ ਕਹਿਣੀ ਤੇ ਕਥਨੀ ਜਿਹੜਾ ਫਰਕ ਆਇਆ, ਦਿਨੇ ਤਾਂ ਕਹਿ ਰਿਹਾ ਕਿਸਾਨਾਂ ਦੇ ਨਾਲ ਆ ਤੇ ਰਾਤ ਨੂੰ ਕਿਸਾਨਾਂ ਦੇ ਚੱਕਣ ਲੱਗ ਗਏ, ਸਾਰੇ ਫੜੋ ਫੜਾਈ ਸ਼ੁਰੂ ਕਰ ਲਈ। ਜਿਹੜੀ ਇਹ ਧੱਕੇਸ਼ਾਹੀ ਨਾਲ ਦਬਾ ਗੱਲ ਨੂੰ ਦਬਾਉਣਾ ਚਾਹੁੰਦੇ, ਉਹ ਨਹੀਂ ਦਬਦੀ ਹੁੰਦੀ। ਇਹ ਆਉਣ ਵਾਲੇ ਸਮੇਂ 'ਚ ਉਹਨਾਂ ਨਾਲ ਇਹ ਪੇਸ਼ ਹੋਊਗਾ।
ਪ੍ਰਧਾਨ ਸਾਹਿਬ, ਉਗਰਾਹਾਂ ਦੇ ਉਗਰਾਹਾਂ ਦੇ ਪ੍ਰਧਾਨ ਨੂੰ ਵੀ ਡਿਟੇਨ ਕੀਤਾ ਗਿਆ ਪੁਲਿਸ ਦੇ ਵੱਲੋਂ, ਕਿ ਕਿਸ ਤਰ੍ਹਾਂ ਦੇ ਚੀਜ਼ ਹੈ?
ਸਾਰਿਆਂ ਨੂੰ ਡਿਟੇਨ ਕੀਤਾ ਗਿਆ ਜੀ। ਜਿੱਦਾਂ ਜਿੱਦਾਂ ਕੋਈ ਬੰਦਾ ਘਰੇ ਮਿਲ ਗਿਆ, ਕੋਈ ਨਹੀਂ ਸੀ ਘਰੇ ਉਹ ਬਚ ਗਏ, ਜਿਹੜੇ ਘਰੇ ਉਸ ਦਿਨ ਚਲੇ ਗਏ ਉਹ ਸਾਰੇ ਡਿਟੇਨ ਕਰ ਲਏ ਸੀ।
ਸਰ, ਮੀਟਿੰਗ 'ਚ ਕੋਈ ਵੱਡਾ ਐਲਾਨ ਹੋ ਸਕਦਾ?
ਦੇਖੋ, ਆਉਣ ਵਾਲੇ ਸਮੇਂ 'ਚ ਹਰ ਤਰ੍ਹਾਂ ਦਾ ਐਲਾਨ ਹੀ ਹੋਊਗਾ। ਐਜੀਟੇਸ਼ਨ ਤੁਸੀਂ ਇਹ ਸਮਝੋ ਵੀ ਜਾਰੀ ਹੈ, ਜਿਹਦਾ ਵੀ ਅਗਲਾ ਪੜਾਅ ਹੋਊਗਾ ਤੁਹਾਨੂੰ ਦੱਸਿਆ ਜਾਊਗਾ।
ਸੋ ਬਿਲਕੁਲ ਕੱਲ ਪੰਜਾਬ ਦੇ ਵਿੱਚ ਕੱਲ ਨੌਂ ਤੋਂ ਲੈ ਕੇ ਛੇ ਤੱਕ ਕਿਸਾਨਾਂ ਦਾ ਧਰਨਾ ਸੀਗਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਪੂਰੇ ਆਲ ਓਵਰ ਦੇ ਵਿੱਚ। ਅ, ਕਿਸਾਨਾਂ ਨੇ ਜਿਹੜੇ ਕੀ ਆ ਚੰਡੀਗੜ੍ਹ ਵੱਲ ਨੂੰ ਕੂਚ ਕਰਨਾ ਸੀ। ਕੂਚ ਕਰਨ ਤੋਂ ਬ- ਅ, ਕਈ ਪੰਜਾਬ ਪੁਲਿਸ ਨੇ ਕਈ ਕਿਸਾਨਾਂ ਨੂੰ ਆਪਣੀ ਹਿਰਾਸਤ ਵਿੱਚ ਵੀ ਡਿਟੇਨ ਕੀਤਾ ਗਿਆ ਸੀਗਾ ਤੇ ਡਿਟੇਨ ਕਰਨ ਤੋਂ ਬਾਅਦ ਕਾਫੀ ਅ, ਜਿਹੜਾ ਕਿ ਹੰਗਾਮਾ ਹੋਇਆ ਸੀਗਾ ਤੇ ਇਸ ਤੋਂ ਬਾਅਦ ਜਿਹੜੇ ਕੀ ਆ ਕਿਸਾਨਾਂ ਨੇ ਫੈਸਲਾ ਲਿੱਤਾ। ਅੱਜ Ludhiana ਵਿਖੇ ਅੱਜ ਮੀਟਿੰਗਾਂ ਹੋ ਰਹੀਆਂ ਅਲੱਗ-ਅਲੱਗ ਜਥੇਬੰਦੀ ਦੀਆਂ, ਪੰਜਾਬ ਦੇ ਓਵਰ ਆਲ ਓਵਰ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਕਿਸਾਨਾਂ ਦੀਆਂ ਤੇ ਅ, ਅੱਜ ਸਾਢੇ ਪੰਜ ਵਜੇ ਜਿਹੜੇ ਕੀ ਆ ਫੈਸਲਾ ਲਿੱਤਾ ਜਾਏਗਾ, ਉਸ ਤੋਂ ਬਾਅਦ ਦੱਸਿਆ ਜਾਏਗਾ ਕਿ ਅਗਲੇ ਅੱਗੇ ਕੀ ਹੋਵੇਗਾ। ਜੁੜਿਓ Ludhiana Live ਦੇ ਨਾਲ, ਸੰਜੇ ਜੁੰਬਰਪੁਰ, ਧੰਨਵਾਦ।